ਚੁਟਕਲੇਬਾਜ਼ ਸਰਕਾਰ ਸੀ, ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਇਹ ਸੱਤਾ ਚ ਆਈ, ਹੁਣ ਉਹ ਚੁਟਕਲੇ ਲੋਕ ਸੁਣਨਾ ਚਾਹੁੰਦੇ ਨਹੀਂ ਹੁਣ। ਨਹੀਂ, ਕੋਈ ਅਮਲ ਨਹੀਂ ਹੋਇਆ। ਇਹ ਲੋਕ ਜਦ ਇਹ ਸੱਥਾਂ 'ਚ ਜਾਣਗੇ ਵੋਟਾਂ ਮੰਗਣ, ਉਹ ਲੋਕ ਇਹਨਾਂ ਨੂੰ ਜਵਾਬ ਦੇਣਗੇ ਜੀ। ਅਸੀਂ ਹੁਣ ਵਾਅਦਾ ਕਾਹਦਾ ਕਰਾਂਗੇ ਜਦ ਸਾਡੀ ਸਰਕਾਰ ਹੀ ਨਹੀਂ? ਸਰਕਾਰ ਤਾਂ ਝਾੜੂ ਦੀ ਹੈ ਜੀ। ਝਾੜੂ ਸਰਕਾਰ ਬਣੀ ਆ, ਉਹ ਮਤਲਬ ਕਿ ਆਪਦਾ ਫਰਾਡ ਬਣ ਕੇ, ਝੂਠ ਬੋਲ ਕੇ ਬਣੀ ਆ। ਜਿਹੜੀ ਉਹ ਸਰਕਾਰ ਕਹਿੰਦੀ ਅਸੀਂ ਸੱਥਾਂ ਤੋਂ ਚੱਲਾਂ, ਕਿੱਥੇ ਅੱਜ ਸਾਨੂੰ ਲੋਕ ਦੱਸਣ ਸਰਕਾਰ ਸੱਥਾਂ ਤੋਂ ਕਿੱਥੇ ਚੱਲਦੀ ਆ? ਜਿਹੜਾ ਉਹਨਾਂ ਨੇ ਮਤਲਬ ਕਿ ਕਿਹਾ ਸੀ ਅਸੀਂ ਮਾਈਆਂ ਨੂੰ 1000 ਰੁਪਈਆ ਦੇਵਾਂਗੇ ਸਾਡੀ ਸਰਕਾਰ ਬਣਨ ਤੇ, ਉਹ ਕਿਹੜਾ ਮਾਈਆਂ ਨੂੰ ਦੱਸਣ ਵੀ ਅਸੀਂ ਦੇਤਾ ਉਹਨਾਂ ਨੇ। ਜਦ ਆਪਾਂ ਆਪਣੇ ਪਿਓ ਤੇ ਸਰਦਾਰੀਆਂ ਕਰਦੇ ਆ ਜੀ, ਫਿਰ ਸਾਰਾ ਕੁਝ ਹੀ ਯਾਦ ਆਉਂਦਾ ਪਿਛਲਾ। ਪਿਓ ਚਲਿਆ ਜਾਂਦਾ, ਉਸ ਤੋਂ ਬਾਅਦ ਸਭ ਕੁਝ ਆਪਾਂ ਯਾਦ ਕਰਦੇ ਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਜਿਹੜਾ ਹੈ ਉਹ ਭਖਿਆ ਹੋਇਆ ਹੈ ਤੇ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਵੱਲੋਂ ਜੰਗੀ ਪੱਧਰ ਤੇ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਇਸ ਵੇਲੇ ਮੈਂ ਮੌਜੂਦ ਹਾਂ ਮਲੇਰਕੋਟਲਾ ਦੇ ਵਿੱਚ। ਮਲੇਰਕੋਟਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿਆਸੀ ਹਾਲਾਤ ਜਿਹੜੇ ਨੇ ਉਹ ਚੱਲਦੇ ਪਏ ਨੇ, ਅਸੀਂ ਅੱਜ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤਰਲੋਚਨ ਹੁਣਾਂ ਦੇ ਨਾਲ, ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹੈ ਲੋਕਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਵਾਜ਼ ਹੈ ਉਹ ਪਹੁੰਚਾਉਣਗੇ। ਹਾਲਾਂਕਿ ਸੁਖਬੀਰ ਬਾਦਲ ਹੋਣਾਂ ਆਪ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਕੱਢਦੇ ਪਏ ਨੇ। ਤਰਲੋਚਨ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Daily India News.
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਹਾਂਜੀ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ।
ਹਾਂਜੀ।
ਹੁਣ ਕਿਸ ਤਰੀਕੇ ਦੇ ਨਾਲ ਪ੍ਰਚਾਰ ਜਿਹੜਾ ਹੈ ਉਹ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਮਲੇਰਕੋਟਲਾ ਦੀ ਗੱਲ ਕੀਤੀ ਜਾਵੇ ਤਾਂ?
ਆਪਣੇ ਸਾਡਾ ਮਤਲਬ ਕਿ ਜੋ ਸਾਰੀ ਅਸੀਂ ਜਥੇਬੰਦੀ ਨੂੰ ਲੈ ਕੇ ਜੀ, ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਲੈ ਕੇ ਆਪਦਾ ਲੋਕ ਸਭਾ ਦੀ ਚੋਣ ਖਾਤਰ ਅਸੀਂ ਮਤਲਬ ਕਿ ਆਪਣੇ ਵਾਰਡਬੰਦੀ ਜਿਸ ਤਰ੍ਹਾਂ ਮਤਲਬ ਕਿ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਘਰ ਘਰ ਜਾ ਕੇ ਅਸੀਂ ਆਪਣੇ ਜਿਹੜੀਆਂ ਸ਼੍ਰੋਮਣੀ ਅਕਾਲੀ ਦੀਆਂ ਨੀਤੀਆਂ ਪਹਿਲਾਂ ਤਿਆਰ ਕੀਤੀਆਂ ਸੀਗੀਆਂ, ਜਿਵੇਂ ਆਟਾ ਦਾਲ ਸਕੀਮ, ਬਿਜਲੀ ਮਾਫ, ਸ਼ਗਨ ਸਕੀਮ, ਉਹ ਸਾਰੀਆਂ ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਵੀ ਆਹ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਦੇਣ ਆ।
ਜੇ ਗੱਲ ਕੀਤੀ ਜਾਵੇ ਮਲੇਰਕੋਟਲਾ ਦੀ, ਤੇ ਮਲੇਰਕੋਟਲਾ ਦੇ ਵਿੱਚ ਕਿੰਨਾ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਓਗੇ, ਖਾਸ ਤੌਰ ਤੇ ਮਲੇਰਕੋਟਲਾ ਦੀ ਗੱਲ ਕੀਤੀ ਜਾਵੇ?
ਨਹੀਂ, ਮਲੇਰਕੋਟਲਾ ਦੀ ਦੇਖੋ, ਜਦ ਸਰਕਾਰ ਬਣੂਗੀ, ਇਹ ਜਿਹੜਾ ਮਲੇਰਕੋਟਲੇ ਦਾ ਮੁੱਦਾ, ਇਹਦਾ ਸਰਕਾਰ ਬਣਨ ਤੇ ਹੀ ਚੱਕਿਆ ਜਾਊ ਨਾ। ਹੁਣ ਅਸੀਂ ਕੀ ਕਹਿ ਸਕਦੇ ਹਾਂ ਵੀ ਅਸੀਂ ਆਹ ਕੁਛ ਕਰਾਂਗੇ? ਅਸੀਂ ਵਾਅਦਾ ਨਹੀਂ ਕਰਨਾ। ਅਸੀਂ ਹੁਣ ਵਾਅਦਾ ਕਾਹਦਾ ਕਰਾਂਗੇ ਜਦ ਸਾਡੀ ਸਰਕਾਰ ਹੀ ਨਹੀਂ? ਸਰਕਾਰ ਤਾਂ ਝਾੜੂ ਦੀ ਹੈ ਜੀ। ਅਸੀਂ ਤਾਂ ਆਪਣੀਆਂ ਪੁਰਾਣੀਆਂ ਨੀਤੀਆਂ ਨੂੰ ਲੈ ਕੇ ਚੱਲ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਤੇ ਸਰਦਾਰ ਸੁਖਬੀਰ ਸਿੰਘ ਜੀ ਨੇ ਲਾਗੂ ਕੀਤੀਆਂ ਨੇ, ਅਸੀਂ ਉਹਨਾਂ ਨੂੰ ਲੈ ਕੇ ਚੱਲ ਰਹੇ ਹਾਂ ਹੁਣ।
ਤੁਸੀਂ ਝਾੜੂ ਦੀ ਗੱਲ ਕੀਤੀ, ਉਹਨਾਂ ਨੇ ਵੀ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ। ਉਹਨਾਂ ਦਾ ਇਸ ਟਾਈਮ ਐਮਐਲਏ ਵੀ ਹੈਗਾ ਮਲੇਰਕੋਟਲਾ ਤੋਂ, ਤੇ ਉਹਨਾਂ ਬਾਰੇ ਦੱਸੋ ਕਿ ਕਿੰਨਾ ਕੁ ਕੰਮ ਕੀਤਾ ਉਹਨਾਂ ਨੇ? ਉਹਨਾਂ ਦਾ ਕਹਿਣਾ ਤਾਂ ਬਹੁਤ ਕੰਮ ਕਰਾਇਆ।
ਜੀ, ਜੋ ਝਾੜੂ ਸਰਕਾਰ ਬਣੀ ਆ, ਉਹ ਮਤਲਬ ਕਿ ਆਪਦਾ ਫਰਾਡ ਬਣ ਕੇ ਝੂਠ ਬੋਲ ਕੇ ਬਣੀਆਂ। ਜਿਹੜੀ ਉਹ ਸਰਕਾਰ ਕਹਿੰਦੀ ਅਸੀਂ ਸੱਥਾਂ ਤੋਂ ਚੱਲਾਂ, ਕਿੱਥੇ ਅੱਜ ਸਾਨੂੰ ਲੋਕ ਦੱਸਣ ਸਰਕਾਰ ਸੱਥਾਂ ਤੋਂ ਕਿੱਥੇ ਚੱਲਦੀ ਆ। ਜਿਹੜਾ ਉਹਨਾਂ ਨੇ ਮਤਲਬ ਕਿ ਕਿਹਾ ਸੀ ਅਸੀਂ ਮਾਈਆਂ ਨੂੰ 1000 ਰੁਪਈਆ ਦੇਵਾਂਗੇ ਸਾਡੀ ਸਰਕਾਰ ਬਣ ਤੇ, ਉਹ ਕਿਹੜਾ ਮਾਈਆਂ ਨੂੰ ਦੱਸਣ ਵੀ ਅਸੀਂ ਦੇਤਾ ਉਹਨਾਂ ਨੇ ਝਾੜੂ ਵਾਲਿਆਂ ਨੇ ਜੀ। ਬਾਕੀ ਹੋਰ ਬੜੀਆਂ ਸਕੀਮਾਂ ਨੇ, ਜਿਹੜੀ ਸ਼ਗਨ ਸਕੀਮ ਚੱਲੀ ਉਹ ਇਹ ਬੰਦ ਕਰੀ ਬੈਠੇ ਨੇ, ਇੱਕ ਵੀ ਬੰਦੇ ਨੂੰ ਇਹਨਾਂ ਨੇ ਸ਼ਗਨ ਸਕੀਮ ਨਹੀਂ ਦਿੱਤੀ।
ਇੱਥੋਂ ਕਾਂਗਰਸ ਦੇ ਮੰਤਰੀ ਵੀ ਰਹੇ ਨੇ ਰਜ਼ੀਆ ਸੁਲਤਾਨਾ, ਉਹਨਾਂ ਨੇ ਵੀ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ, ਉਹਨਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਤਾਂ ਦੇਖੋ ਜੋ ਸਰਕਾਰ ਆਈ ਜਾਂ ਮਿਨਿਸਟਰ ਰਹਿ ਚੁੱਕੇ ਨੇ ਰਜ਼ੀਆ ਸੁਲਤਾਨਾ ਜੀ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ। ਜੋ ਅਸੀਂ ਵਾਅਦੇ ਕੀਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਉਹ ਅਸੀਂ ਪੂਰੇ ਕੀਤੇ ਨੇ ਲੋਕਾਂ ਨੇ।
ਲੋਕਾਂ ਦੇ ਵਿੱਚ ਇਸ ਵਾਰੀ ਉਹੀ ਮੁੱਦੇ ਲੈ ਕੇ ਤੁਸੀਂ ਜਾਓਗੇ?
ਹਾਂਜੀ ਹਾਂ, ਉਹੀ ਮੁੱਦੇ ਸਾਡੇ ਹੁਣ ਵੀ ਨੇ ਵੀ ਆਹ ਮੁੱਦਿਆਂ ਤੇ ਅਸੀਂ ਸਰਕਾਰ ਬਣੀ ਸੀ ਜਦ ਬਣਾਈ ਸੀ ਤੁਸੀਂ, ਮਤਲਬ ਕਿ ਹੁਣ ਅਸੀਂ ਉਹੀ ਮੁੱਦੇ ਲੈ ਕੇ ਅਸੀਂ ਲਾਗੂ, ਜਿਹੜੇ ਇਹਨਾਂ ਨੇ ਸੇਵਾ ਕੇਂਦਰ ਬੰਦ ਕਰਤੇ, ਸੁਵਿਧਾ ਕੇਂਦਰ ਬੰਦ ਕਰਤੇ, ਉਹਨਾਂ ਨੂੰ ਅਸੀਂ ਫੇਰ ਲਾਗੂ ਚਾਲੂ ਕਰਾਂਗੇ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲਗਭਗ 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਕਿਸ ਤਰੀਕੇ ਦੀ ਹੁਣ ਤੱਕ ਕਾਰਗੁਜ਼ਾਰੀ ਰਹੀ ਹੈ? ਕਿਉਂਕਿ
ਨਹੀਂ, ਉਹਨਾਂ ਦੀ ਦੇਖੋ ਜਿਹੜੀ ਪਬਲਿਕ ਦੇ ਵਿੱਚ ਲੋਕਾਂ ਦੇ ਵਿੱਚ ਕਾਰਗੁਜ਼ਾਰੀ ਆ ਉਹ ਅੱਜ ਜ਼ੀਰੋ ਆ। ਕੋਈ ਬੰਦਾ ਉਹ ਨਾ ਖੁਸ਼ ਆ ਉਹਨਾਂ ਤੇ, ਮਤਲਬ ਕਿ ਝਾੜੂ ਵਾਲਿਆਂ ਤੇ। ਬਸ ਇਸ ਤਾਂ ਇੰਨੀ
ਸੁਖਬੀਰ ਬਾਦਲ ਹੁਣਾਂ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਨਾਲ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੁਝ ਫਰਕ ਪਊਗਾ?
ਹਾਂਜੀ, ਜ਼ਿਆਦਾ ਬਹੁਤ ਜ਼ਿਆਦਾ ਹੀ ਫਰਕ ਪੈਣਾ ਜੀ। ਦੇਖੋ ਕਿੰਨਾ ਇਕੱਠ ਜਦ ਪੰਜਾਬ ਬਚਾਓ ਯਾਤਰਾ ਜਾਂਦੀ ਆ, ਦੇਖੋ ਕਿੰਨਾ ਲੋਕਾਂ ਦਾ ਇਕੱਠ ਹੋ ਕੇ ਲੋਕ ਅਕਾਲੀ ਦਲ ਨੂੰ ਹੁੰਗਾਰਾ ਦੇ ਰਹੇ ਨੇ ਜੀ।
ਪੁਰਾਣੇ ਦਿਨ ਯਾਦ ਆਉਂਦੇ ਆ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਹੁੰਮ ਹੁਮਾ ਕੇ ਜਿਵੇਂ ਪਹੁੰਚਦੇ?
ਤਾਂ ਜੀ ਜਦ ਆਪਾਂ ਆਪਣੇ ਪਿਓ ਤੇ ਸਰਦਾਰੀਆਂ ਕਰਦੇ ਆ ਜੀ, ਫਿਰ ਸਾਰਾ ਕੁਝ ਹੀ ਯਾਦ ਆਉਂਦਾ ਪਿਛਲਾ। ਪਿਓ ਚਲਾ ਜਾਂਦਾ ਉਦੋਂ ਬਾਅਦ ਸਭ ਕੁਝ ਆਪਾਂ ਯਾਦ ਕਰਦੇ ਆ।
ਠੀਕ ਹੈ। ਕਹਿੰਦੇ ਜਿਹੜੇ ਐਮਐਲਏ ਦੀ ਜਿਹੜੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਐਮਐਲਏ ਪਤਾ ਲੱਗਦਾ ਸੀ ਐਮਐਲਏ, ਪਰ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਐਮਐਲਏ ਦੀ ਉਹ ਨਹੀਂ ਚੱਲਣ ਦੇ ਰਹੇ।
ਨਹੀਂ, ਇਹ ਤਾਂ ਇਹਨਾਂ ਨੂੰ ਪੁੱਛੋ ਜੀ, ਮਤਲਬ ਕਿ ਝਾੜੂ ਵਾਲਿਆਂ ਨੂੰ ਵੀ ਆਮ ਐਮਐਲਏ ਦੀ ਚੱਲਦੀ ਆ ਜਾਂ ਨਾ ਚੱਲਦੀ ਆ, ਇਹ ਤਾਂ ਸਾਨੂੰ ਇਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ।
ਮਲੇਰਕੋਟਲਾ ਦੇ ਵਿੱਚ ਜ਼ਿਆਦਾਤਰ ਵੋਟ ਬੈਂਕ ਮੁਸਲਿਮ ਭਾਈਚਾਰੇ ਦਾ ਹੈ, ਤੇ ਉਹਨਾਂ ਨਾਲ ਕਿਵੇਂ ਤੁਹਾਡੇ ਵੱਲੋਂ ਰਾਬਤਾ ਕੀਤਾ ਜਾ ਰਿਹਾ ਹੈ?
ਹਾਂ, ਮੁਸਲਮ ਭਾਈਚਾਰਾ ਜੀ। ਅਸੀਂ ਆਹ ਦੇਖੋ ਸਾਡੇ ਨਾਲ ਫੱਗੂ ਐਮਸੀ ਖੜੇ ਨੇ, ਇਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਆਪਦੇ 3 ਨੰਬਰ ਵਾਰਡ ਦੇ ਵਿੱਚ ਬਹੁਤ ਵੱਡਾ ਅਕਾਲੀ ਦਲ ਨੂੰ ਹੁੰਗਾਰਾ ਦਿੱਤਾ। ਆ ਸਾਡੇ ਐਮਸੀ ਪੁਰਾਣੇ ਸਾਬਕਾ ਐਮਸੀ ਖੜੇ ਨੇ ਮਲੇਰਕੋਟਲੇ ਦੇ 3 ਨੰਬਰ ਵਾਰਡ ਦੇ, ਇਹਨਾਂ ਨੇ ਬਹੁਤ ਵੱਡਾ ਹੁੰਗਾਰਾ ਅਕਾਲੀ ਦਲ ਨੂੰ ਦਿੱਤਾ, ਬਹੁਤ ਵੱਡੀ।
ਹੁਣ ਇਸ ਵਾਰ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਡਟ ਕੇ ਖੜੇ ਹੋ?
ਹਾਂਜੀ, ਪੂਰੇ ਡਟ ਕੇ ਖੜਾਂਗੇ ਜੀ। ਜੋ ਵੀ ਜਿਸ ਵੀ ਕੈਂਡੀਡੇਟ ਨੂੰ ਟਿਕਟ ਮਿਲੂਗਾ ਅਕਾਲੀ ਦਲ ਦੇਊਗਾ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ ਜੀ। ਕੋਈ ਅਮਲ ਨਹੀਂ ਹੋਇਆ। ਇਹ ਲੋਕ ਜਿਆਦੇ ਸੱਥਾਂ ਜਾਣਗੇ ਵੋਟਾਂ ਮੰਗਣ, ਉਹ ਲੋਕ ਇਹਨਾਂ ਨੂੰ ਜਵਾਬ ਦੇਣਗੇ ਜੀ ਵੀ ਜੋ ਤੁਸੀਂ ਵਾਅਦੇ ਕੀਤੇ ਉਹ ਤੁਸੀਂ ਪੂਰੇ ਨਹੀਂ ਕੀਤੇ।
ਅੱਛਾ, ਅਕਾਲੀ ਦਲ ਦੀ ਜੇ ਮਲੇਰਕੋਟਲਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਿੱਧੀ ਸਿੱਧੀ ਟੱਕਰ ਕਿਹੜੀ ਪਾਰਟੀ ਨਾਲ ਹੈ?
ਨਹੀਂ, ਟੱਕਰ ਤਾਂ ਹੁਣ ਪਾਰਟੀਆਂ ਮਤਲਬ ਕਿ ਟੱਕਰ ਤਾਂ ਹੁਣ ਮਤਲਬ ਕਿ ਆਪਣੇ ਕਾਂਗਰਸ ਨਾਲ ਹੋ ਸਕਦਾ, ਝਾੜੂ ਤਾਂ ਹੁਣ ਮਤਲਬ ਕਿ ਇਹਦੇ ਵਿੱਚੋਂ ਜ਼ੀਰੋ ਹੋ ਗਿਆ ਜੀ।
ਝਾੜੂ ਖਿਲ ਰਿਹਾ ਹੋਇਆ।
ਹਾਂ, ਖਿਲ ਰਿਹਾ ਹੋਇਆ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਹਮੇਸ਼ਾ ਜਿਹੜਾ ਤਰਲੋਚਨ ਜੀ, ਜਿਹੜੀ ਵਿੱਚੇ ਆ ਪਾਰਟੀ ਦੇ ਵਿੱਚ ਹੀ ਜਿਸ ਤਰੀਕੇ ਦੇ ਨਾਲ ਬਗਾਵਤ ਦੇਖਣ ਨੂੰ ਮਿਲਦੀ ਹੈ, ਇੱਕ ਦੂਸਰੇ ਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਉਹ ਸਿਰਫ ਨਾ ਸਿਰਫ ਅਕਾਲੀ ਦਲ ਦੇ ਵਿੱਚ ਬਲਕਿ ਦੂਸਰੀ ਪਾਰਟੀਆਂ ਦੇ ਵਿੱਚ ਵੀ ਨੇ। ਮਲੇਰਕੋਟਲਾ ਦੇ ਵਿੱਚ ਵੀ ਅਜਿਹਾ ਕੁਝ ਦੇਖਣ ਨੂੰ ਮਿਲਦਾ ਪਿਆ, ਤੁਸੀਂ ਉਹਨੂੰ ਕਿਵੇਂ ਸਾਰੇ ਸਿਸਟਮ ਨੂੰ ਸਹੀ ਕਰੋਗੇ?
ਨਹੀਂ, ਸਿਸਟਮ ਚੱਲ ਰਿਹਾ ਜੀ, ਕੋਈ ਅਕਾਲੀ ਦਲ ਦਾ ਇੱਕ ਦੂਜੇ ਦਾ ਕੋਈ ਲੱਤਾਂ ਨਹੀਂ ਖਿੱਚ ਰਿਹਾ ਜੀ, ਸਭ ਅਕਾਲੀ ਦਲ ਇੱਕ ਮੰਚ ਤੇ ਇਕੱਠੇ ਹੋ ਕੇ ਚੱਲ ਰਹੇ।
ਤੇ ਆਮ ਆਦਮੀ ਪਾਰਟੀ ਵਾਲੇ
ਨਹੀਂ, ਆਮ ਪਾਰਟੀ ਦਾ ਸਾਨੂੰ ਉਹਨਾਂ ਦੇ ਬਾਰੇ ਪਤਾ ਹੀ ਨਹੀਂ ਵੀ ਉਹ ਇਕੱਠੇ ਚੱਲਦੇ ਨੇ ਜਾਂ ਵੱਖੋ ਵੱਖਰੇ ਚੱਲਦੇ ਨੇ ਸਾਨੂੰ।
ਜਿਹਦੇ ਨਾਲ ਸਿੱਧੀ ਟੱਕਰ ਹੈ ਕਾਂਗਰਸ ਵਾਲਿਆਂ ਨਾਲ, ਉਹਦੇ ਬਾਰੇ ਤਾਂ ਪਤਾ ਹੋਊਗਾ ਜਿਹਨੇ।
ਹਾਂਜੀ, ਉਹਦੇ ਬਾਰੇ ਵੀ ਮਤਲਬ ਕਿ ਉਹ ਵੀ ਤਫਾੜ ਨੇ ਜੀ, ਉਹਨਾਂ ਉਹ ਵੀ ਆਪਸ ਵਿੱਚ ਤਫਾੜ ਨੇ ਜੀ।
ਇੱਥੋਂ ਕਿੰਨੀ ਵੱਡੀ ਲੀਡ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗੀ?
ਲੀਡ ਤਾਂ ਜੀ ਦੇਖੋ ਸੰਗਤ ਨੇ, ਜਨਤਾ ਨੇ ਕਰਾਉਣੀ ਹੈ ਜੀ।
ਹੂੰ
ਅਸੀਂ ਤਾਂ ਲੀਡ ਲਈ ਬੈਠੇ ਹਾਂ ਜੀ, ਅਸੀਂ ਤਾਂ ਆਪਦੇ ਮਲੇਰਕੋਟਲੇ ਤੋਂ ਅਸੀਂ ਲੀਡ ਲਈ ਬੈਠੇ ਹਾਂ ਲੋਕ ਸਭਾ ਤੋਂ, ਬਾਕੀ ਉਹ ਲੋਕਾਂ ਨੇ ਦੇਣੀ ਆ ਜੀ ਲੀਡ, ਅਸੀਂ ਤਾਂ ਆਪਦੀ ਲੀਡ ਤੇ ਜਿੱਤੇ ਬੈਠੇ ਹਾਂ ਮਲੇਰਕੋਟਲਾ ਤੋਂ ਜੀ।
ਹੂੰ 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 ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਲੋਕ ਜੋ ਹੈ ਉਹ ਯਾਦ ਕਰ ਰਹੇ ਨੇ। ਖਾਸ ਤੌਰ ਤੇ ਇਹਨਾਂ ਚੋਣਾਂ ਦੀਆਂ ਗੱਲਾਂ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਜਿਸ ਤਰੀਕੇ ਦੇ ਨਾਲ ਸਿਆਸੀ ਅਖਾੜਾ ਜਿਹੜਾ ਹੈ ਭਖਿਆ ਹੋਇਆ ਹੈ ਤੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾ ਪੰਜਾਬ ਬਚਾਓ ਯਾਤਰਾ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਭਰਵਾਂ ਹੁੰਗਾਰਾ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਪਿਆ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਵੀ ਇਹ ਜਨੂਨ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਪਿਆ ਅਤੇ ਲੋਕਾਂ ਤੱਕ ਜਿਹੜੇ ਵਾਅਦੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਜਿਹੜੀਆਂ ਨੀਤੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ, ਉਹ ਪਹੁੰਚਾਉਣ ਦੇ ਲਈ ਪੂਰੇ ਯਤਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਲਖਵੀਰ ਦੇ ਨਾਲ Prahlad Sangelia, Daily India News, Malerkotla.